ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਪਿਤਾ ਤੇ ਦਰਜ ਹੋਇਆ ਧੀ ਤੇ ਜਵਾਈ ਦੇ ਕਤਲ ਦਾ ਪਰਚਾ। Amritsar 'ਚ ਬਾਈ ਸਾਲਾ ਮਨਜੀਤ ਤੇ ਚੌਵੀ ਸਾਲਾ ਗੁਰਜੰਟ ਸਿੰਘ ਦਾ ਕਤਲ ਇਸ ਲਈ ਕੀਤਾ ਗਿਆ ਕਿਉਂਕਿ ਉਹਨਾਂ ਨੇ ਲਵ ਮੈਰਿਜ ਕਰਵਾਈ। ਲੜਕੀ ਦਾ ਪਰਿਵਾਰ ਵਿਆਹ ਤੋਂ ਨਾਰਾਜ਼ ਸੀ। ਸ਼ਾਇਦ ਉਹਨਾਂ ਦਾ ਪ੍ਰੇਮ ਵਿਆਹ ਹੀ ਕਾਰਨ ਬਣ ਗਿਆ ਉਹਨਾਂ ਦੀ ਮੌਤ ਦਾ। ਮੌਤ ਵੀ ਬੇਹੱਦ ਬੇਰਹਿਮ। ਆਪਣਿਆਂ ਨੇ ਹੀ ਰਾਈਫਲ, ਪਿਸਟਲਾਂ ਤੇ ਹੋਰ ਤੇਜ਼ਧਾਰ ਹਥਿਆਰਾਂ ਨਾਲ ਨਵ ਵਿਆਹੇ ਜੋੜੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਲਜ਼ਾਮਾਂ ਮੁਤਾਬਕ ਪਿੰਡ ਲਾਹੌਰੀ ਮਲ ਵਾਸੀ ਮਨਜੀਤ ਤੇ chiddan ਵਾਸੀ ਗੁਰਜੰਟ ਸ਼ਾਮ ਵੇਲੇ ਮੋਟਰਸਾਈਕਲ ਤੇ ਜਾ ਰਹੇ ਸਨ ਤੇ ਸਾਹਮਣੇ ਉਹ ਬੁਲੈਰੋ ਗੱਡੀ ਆਂਦੀ ਹੈ, ਜਿਸ 'ਚ ਸਵਾਰ ਸਨ ਲੜਕੀ ਦੇ ਪਿਤਾ ਸਮੇਤ ਹੋਰ ਰਿਸ਼ਤੇਦਾਰ। ਫਿਰ ਕੀ, ਬੇਰਹਿਮ ਹੋ ਉਤਾਰ ਦਿੰਦੇ ਨੇ ਦੋਹਾਂ ਨੂੰ ਮੌਤ ਦੇ ਘਾਟ।
ਇਹ ਮੋਟਰਸਾਈਕਲ ਤੇ ਦਵਾਈ ਲੈਣ ਘਰੋਂ ਗਏ ਸੀ। ਸਾਢੇ ਕੁ ਚਾਰ ਵਜੇ ਘਰ ਦੇ ਲਾਗੇ ਆਪਣੀ ਬੈਗ ਦੇ ਲਾਗੇ ਸੜਕ ਤੇ ਜਦੋਂ ਜਾ ਰਹੇ ਸੀ ਤੇ ਪਿੱਛੋਂ ਲੜਕੀ ਦੇ ਜਿਹੜੇ ਪਰਿਵਾਰ ਵਾਲੇ ਆ, ਲਖਵਿੰਦਰ ਸਿੰਘ, ਕਾਰਜ ਸਿੰਘ, ਬਲਦੇਵ ਸਿੰਘ, ਬਲਵਿੰਦਰ ਸਿੰਘ, ਗੁਰਤੇਜ ਸਿੰਘ ਤੇ ਗੁਰਭੇਜ ਸਿੰਘ, ਇਹਨਾਂ ਨੇ ਬਲੈਰੋ ਗੱਡੀ ਮੋਟਰਸਾਈਕਲ 'ਚ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਲਿਆ ਤੇ ਕੁੱਟਮਾਰ ਕੀਤੀ ਤੇ ਗੋਲੀਆਂ ਚਲਾ ਕੇ ਤੇ ਇਹਨਾਂ ਨੂੰ ਮੌਕੇ ਤੇ ਹੀ ਮਾਰ ਦਿੱਤਾ। ਅਸੀਂ ਇਹਦੇ ਸੰਬੰਧੀ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਤੇ ਅੱਗੋਂ ਜਿਹੜੀ ਫਰਦਰ ਕਾਰਵਾਈ ਤਫਤੀਸ਼ ਕਰ ਰਹੇ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.